ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਦਰਾਂ ਅਗਸਤ, ਜਿਹਨੂੰ ਆਪਾਂ ਕਹਿੰਦੇ ਹਾਂ ਆਜ਼ਾਦੀ ਦਾ ਦਿਨ। ਪੰਦਰਾਂ ਅਗਸਤ ਨੂੰ ਆਪਾਂ ਸਾਰਿਆਂ ਦੇ ਵਿੱਚ ਇਹ ਗੱਲ ਜਿਹੜੀ ਚਰਚਾ ਦੇ ਵਿੱਚ ਰਹਿੰਦੀ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜਾ ਭਾਰਤ ਸੀਗਾ ਉਹ ਆਜ਼ਾਦ ਹੋਇਆ ਸੀ ਅੰਗਰੇਜ਼ਾਂ ਤੋਂ। ਅੰਗਰੇਜ਼ਾਂ ਤੋਂ ਆਜ਼ਾਦ ਹੋਣ ਦੇ ਨਾਲ ਨਾਲ ਇਹਨਾਂ ਹੁਕਮਰਾਨਾਂ ਨੇ, ਇਹਨਾਂ ਨੇ ਜਿਹੜੇ ਕੁਰਸੀ ਦੇ ਲਾਲਚ ਸੀ, ਜਿਹੜੇ ਕੁਰਸੀ ਦੇ ਲਾਲਚ ਦੇ ਵਿੱਚ ਫਿਰਦੇ ਸੀ, ਉਹਨਾਂ ਨੇ ਦੇਸ਼ ਦੇ ਟੁਕੜੇ ਵੀ ਕੀਤੇ ਰਾਜ ਕਰਨ ਦੇ ਲਈ। ਹੁਣ ਜਦੋਂ ਅਸੀਂ ਦੇਖਦੇ ਹਾਂ ਕਿ ਪਾਕਿਸਤਾਨ, ਵੈਸੇ ਪਾਕਿਸਤਾਨ ਦੀ ਸਾਨੂੰ ਕੋਈ ਲੋੜ ਤਾਂ ਹੈ ਨਹੀਂ ਸੀ ਵੀ ਸਾਨੂੰ ਪਾਕਿਸਤਾਨ ਬਣਾ ਕੇ ਦਿੱਤਾ ਜਾਵੇ ਜਾਂ ਪਾਕਿਸਤਾਨ ਦੀ ਕੋਈ ਜ਼ਰੂਰਤ ਆ। ਇਹਨਾਂ ਨੇ ਸਾਰਿਆਂ ਨਾਲੋਂ ਪਹਿਲਾਂ ਦੇਸ਼ ਦੇ ਟੁਕੜੇ ਕੀਤੇ ਤਾਂ ਕਿ ਕੱਲ੍ਹ ਨੂੰ ਇੱਥੋਂ ਬਗਾਵਤ ਦੀ ਆਵਾਜ਼ ਨਾ ਉੱਠ ਸਕੇ, ਕੱਲ੍ਹ ਨੂੰ ਇਹ ਜਿਹੜੇ ਲੋਕ ਨੇ ਇਹ ਆਪਣੇ ਹੱਕ ਨਾ ਮੰਗ ਸਕਣ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਪੰਜਾਬ ਦੇ ਦੋ ਹਿੱਸੇ ਕੀਤੇ ਗਏ। ਇੱਕ ਹਿੱਸਾ ਜਿਹੜਾ ਸਾਡਾ ਜਿਵੇਂ ਲਹਿੰਦਾ ਪੰਜਾਬ ਅਸੀਂ ਕਹਿੰਦੇ ਹਾਂ ਵੀ ਪਾਕਿਸਤਾਨ ਨੂੰ ਦੇ ਦਿੱਤਾ ਗਿਆ ਅਤੇ ਚੜ੍ਹਦਾ ਪੰਜਾਬ ਆ ਜਿਹੜਾ ਉਹ ਇੱਧਰ ਭਾਰਤ ਦੇ ਵਿੱਚ ਰਹਿ ਗਿਆ। ਮਤਲਬ ਪੰਦਰਾਂ ਅਗਸਤ ਵਾਲੇ ਦਿਨ ਆਜ਼ਾਦੀ ਦਾ ਤਾਂ ਮੈਂ ਕਹਿ ਨਹੀਂ ਸਕਦਾ ਵੀ ਅਸੀਂ ਇਸ ਦਿਨ ਆਜ਼ਾਦੀ ਕੀ ਮਨਾਈਏ। ਹਾਂ, ਇਸ ਦੇ ਦਿਨ ਦੇ ਨਾਲ ਸਾਡੇ ਜਿਹੜੇ ਦਰਦ ਆ ਉਹ ਬਹੁਤ ਜੁੜੇ ਹੋਏ ਆ। ਹੁਣ ਜਿਹੜਾ ਪਾਕਿਸਤਾਨ ਬਣਿਆ, ਪਾਕਿਸਤਾਨ ਦੇ ਵਿੱਚ ਹਿੰਦੂਆਂ ਦੇ, ਮੁਸਲਮਾਨਾਂ ਦੇ, ਸਿੱਖਾਂ ਦੇ ਬਹੁਤ ਘਰ ਘਾਟ ਸੀ, ਜ਼ਮੀਨ ਜਾਇਦਾਦਾਂ ਸੀ। ਉੱਨੀ ਸੌ ਸੰਤਾਲੀ ਨੂੰ ਜਦੋਂ ਵੰਡ ਦਾ ਐਲਾਨ ਹੋਇਆ ਤਾਂ ਉੱਧਰੋਂ ਇਹ ਬਹੁਤ ਹਿੰਦੂ ਵੀਰ ਨੇ ਜਿਹੜੇ ਉੱਜੜ ਕੇ ਆਏ, ਆਪਣੇ ਘਰ ਘਾਟ ਛੱਡ ਕੇ ਆਏ, ਆਪਣੀਆਂ ਜ਼ਮੀਨਾਂ, ਆਪਣੇ ਮਤਲਬ ਆਪਣੇ ਜਜ਼ਬਾਤ ਮਾਰ ਕੇ ਉਹਨਾਂ ਨੂੰ ਖੂਨ ਦੇ ਅੱਥਰੂ ਰੋਣ ਤੱਕ ਹੁਕਮਰਾਨਾਂ ਨੇ ਜਿਹੜੇ ਮਜਬੂਰ ਕੀਤਾ। ਇਸੇ ਤਰ੍ਹਾਂ ਸਿੱਖਾਂ ਨਾਲ ਹੋਇਆ। ਉੱਧਰ ਜਿਹੜੀਆਂ ਸਿੱਖਾਂ ਦੀਆਂ ਜ਼ਮੀਨਾਂ ਸੀ, ਘਰ ਸੀ, ਜਾਇਦਾਦਾਂ ਸੀ, ਉਹਨਾਂ ਨੂੰ ਛੱਡ ਕੇ ਇੱਧਰ ਆਉਣਾ ਪਿਆ। ਇਸ ਪਾਸਿਓਂ ਮੁਸਲਮਾਨਾਂ ਨੂੰ ਉਜਾੜ ਕੇ ਉੱਧਰ ਭੇਜਿਆ ਗਿਆ। ਮਤਲਬ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਇਹ ਅਸੀਂ ਆਜ਼ਾਦੀ ਦੀ ਅਸੀਂ ਇਹ ਲਹਿਰ ਦੱਸਦੇ ਹਾਂ ਵੀ ਆਜ਼ਾਦੀ ਦੇ ਗੋਗੇ ਗਾਉਂਦੇ ਹਾਂ ਜੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਨੂੰ ਆਜ਼ਾਦੀ ਮਿਲੀ ਸੀ। ਇਸ ਦੇ ਵਿੱਚ ਆਜ਼ਾਦੀ ਵਾਲਾ ਤਾਂ ਮੈਨੂੰ ਕੁਛ ਲੱਗਦਾ ਨਹੀਂ ਕਿ ਵੰਡ ਜਿਹੜੀ ਕਰਕੇ ਮਤਲਬ ਲੋਕਾਂ ਨੂੰ ਘਰ ਘਾਟ ਲੋਕਾਂ ਦੇ ਉਜਾੜ ਦਿੱਤੇ ਗਏ, ਜਿਉਂਦੇ ਜੀ ਮਾਰ ਦਿੱਤਾ ਗਿਆ, ਇਹਦੇ 'ਚ ਖੂਨ ਵਹਿਆ, ਮਤਲਬ ਹਿੰਦੂ, ਮੁਸਲਮਾਨ, ਸਿੱਖ ਇਹ ਚੀਜ਼ ਰਾਜਨੀਤੀ ਕਰਕੇ ਮਤਲਬ ਇਹਨਾਂ ਨੂੰ ਲੜਾਇਆ ਗਿਆ। ਜਿਹੜੇ ਇੱਧਰੋਂ ਉੱਜੜ ਕੇ ਮੁਸਲਮਾਨ ਉੱਧਰ ਪਾਕਿਸਤਾਨ 'ਚ ਗਏ, ਉਹਨਾਂ 'ਤੇ ਹਿੰਦੂਆਂ ਤੋਂ ਜਾਂ ਸਿੱਖਾਂ ਤੋਂ ਜਾਂ ਕਿਸੇ ਵੀ ਸ਼ਰਾਰਤੀ ਅਨਸਰਾਂ ਤੋਂ ਹਮਲੇ ਕਰਵਾਏ ਗਏ, ਉਹਨਾਂ ਦੀਆਂ ਮਤਲਬ ਉਹਨਾਂ ਦੀ ਪੱਤ ਉਛਾਲੀ ਗਈ। ਜਿਹੜੇ ਉੱਧਰੋਂ ਉੱਜੜ ਕੇ ਇੱਧਰ ਆ ਰਹੇ ਸੀ, ਇੱਧਰੋਂ ਮਤਲਬ ਮੁਸਲਮਾਨਾਂ ਨੂੰ ਕਿਵੇਂ ਨਾ ਕਿਵੇਂ ਇੱਕ ਕਹਿੰਦੇ ਹੁੰਦੇ ਆ ਮਤਲਬ ਚੱਕ ਥੱਲ ਕਰਕੇ ਉਹਨਾਂ ਨਾਲ ਲੜਾਇਆ ਗਿਆ। ਕਹਿਣ ਦਾ ਭਾਵ ਕੀ ਹੈ, ਇਸ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਿੱਟਾ ਇਹ ਨਿਕਲਿਆ ਕਿ ਪੰਜਾਬ ਉੱਜੜਿਆ, ਹੋਰ ਕੁਛ ਨਹੀਂ ਹੋਇਆ, ਕਿਸੇ ਦਾ ਕੁਛ ਨਹੀਂ ਗਿਆ, ਪੰਜਾਬ ਜਿਉਂਦੇ ਜੀ ਮਰ ਗਿਆ।
ਇੱਥੋਂ ਤੱਕ ਕਿ ਪੰਜਾਬ ਨੇ ਆਪਣੇ ਜਿਹੜੀ ਵਿਰਾਸਤ ਸੀ, ਆਪਣਾ ਇੱਕ ਇਤਿਹਾਸ ਸੀ, ਉਹ ਵੀ ਅੱਧਾ ਗਵਾ ਲਿਆ। ਸਿੱਖਾਂ ਦਾ ਬਹੁਤ ਮਤਲਬ ਇੱਕ ਘਾਣ ਹੋਇਆ। ਸਿੱਖਾਂ ਦੇ ਕਹਿ ਲਓ ਵੀ ਜਿਹੜੇ ਧਾਰਮਿਕ ਅਸਥਾਨ ਸੀ ਜਾਂ ਸਿੱਖਾਂ ਦਾ ਇਤਿਹਾਸ ਸੀ ਮੇਨ, ਮਹਾਰਾਜਾ ਰਣਜੀਤ ਸਿੰਘ ਨਾਲ ਜੋ ਜੁੜਿਆ ਹੋਇਆ ਸੀ ਜਾਂ ਗੁਰੂ ਸਾਹਿਬਾਨ ਨਾਲ ਜੁੜਿਆ ਹੋਇਆ ਸੀਗਾ, ਉਹ ਉੱਧਰ ਪਾਕਿਸਤਾਨ ਦੇ ਵਿੱਚ ਅੱਧਾ ਰਹਿ ਗਿਆ ਅਤੇ ਅੱਧਾ ਇੱਧਰ ਰਹਿ ਗਿਆ, ਉਹ ਵੰਡਿਆ ਗਿਆ। ਉਸ ਤੋਂ ਬਾਅਦ ਜਿਹੜੇ ਸਾਡੇ ਘਰ ਘਾਟ ਉਜੜ ਗਏ, ਜ਼ਮੀਨ ਜਾਇਦਾਦਾਂ ਉਜੜ ਗਈਆਂ। ਮਤਲਬ ਹੁਕਮਰਾਨਾਂ ਦੇ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪਿਆ। ਹੁਕਮਰਾਨਾਂ ਨੇ ਆਪਣੀਆਂ ਕੁਰਸੀਆਂ ਹਾਸਲ ਕੀਤੀਆਂ, ਕੁਰਸੀਆਂ ਦੇ ਲਾਲਚ ਦੇ ਵਿੱਚ ਉਹਨਾਂ ਨੇ ਇਹ ਵੰਡ ਨੂੰ ਹੋਣ ਦਿੱਤਾ, ਇਸ ਦੀ ਮਨਜ਼ੂਰੀ ਦਿੱਤੀ। ਇਹ ਵੰਡ ਦੇ ਨਾਲ ਨਾਲ ਕਹਿੰਦੇ ਹੁੰਦੇ ਆ ਵੀ ਪੰਜਾਬ ਆ ਬਿਲਕੁਲ ਛਲਣੀ ਹੋ ਗਿਆ, ਜ਼ਖਮੀ ਹੋ ਗਿਆ। ਫਿਰ ਉਸ ਤੋਂ ਬਾਅਦ ਇੱਥੇ ਹੀ ਨਹੀਂ, ਪੰਜਾਬ ਸੰਤਾਲੀ ਦੇ ਵਿੱਚ ਉਜੜਿਆ। ਉਸ ਤੋਂ ਬਾਅਦ ਫਿਰ ਪੰਜਾਬ ਦਾ ਹਿੱਸਾ ਵੰਡ ਕੇ ਹਿਮਾਚਲ ਨੂੰ ਦਿੱਤਾ ਗਿਆ। ਉਸ ਤੋਂ ਬਾਅਦ ਫਿਰ ਪੰਜਾਬ ਵੱਢ ਕੇ ਆਪਣੇ ਰਾਜਸਥਾਨ ਨੂੰ ਦਿੱਤਾ ਗਿਆ। ਕੁਛ ਪੰਜਾਬ ਆ ਜਿਹੜਾ ਵੱਢ ਕੇ ਉਹ ਹਰਿਆਣਾ ਬਣਾ ਦਿੱਤਾ ਗਿਆ। ਅੱਜ ਦੇ ਟਾਈਮ ਦੇ ਵਿੱਚ ਦੇਖਦੇ ਦੇਖਦੇ ਹਾਂ ਤਾਂ ਪੰਜਾਬ ਆ ਜਿਹੜਾ ਉਹ ਨਾ ਮਾਤਰ ਹੀ ਆ ਤਕਰੀਬਨ ਪੁਰਾਣੇ ਪੰਜਾਬ ਦੇ ਮੁਕਾਬਲੇ। ਪੁਰਾਣਾ ਪੰਜਾਬ ਅਸੀਂ ਕਹਿੰਦੇ ਹਾਂ ਪੰਜ ਦਰਿਆਵਾਂ ਦੀ ਧਰਤੀ, ਅਤੇ ਅੱਜ ਦੇ ਟਾਈਮ ਤਾਂ ਇੱਥੇ ਮੈਨੂੰ ਨਹੀਂ ਲੱਗਦਾ ਵੀ ਪੰਜ ਦਰਿਆ ਕੀ ਦੋ ਵੀ ਪੂਰੇ ਵਗਦੇ ਆ। ਉਹ ਵੀ ਇਹਨਾਂ ਨੇ, ਇਹ ਜਿਹੜੀਆਂ ਗੰਦੀਆਂ ਸਰਕਾਰਾਂ, ਜਿੰਨੀ ਗੰਦੀ ਰਾਜਨੀਤੀ ਹੈ, ਉਹਨਾਂ ਨੇ ਬਿਲਕੁਲ ਹੀ ਮਤਲਬ ਇਹਨੂੰ ਪੰਜਾਬ ਨੂੰ ਉਜਾੜ ਕੇ ਰੱਖ ਦਿੱਤਾ, ਸੁਕਾ ਦਿੱਤਾ। ਮੈਂ ਇੱਕ ਦਿਨ ਕਿਤਾਬ ਪੜ੍ਹਦਾ ਸੀਗਾ ਸਰਦਾਰ ਕਪੂਰ ਸਿੰਘ ਦੀ ਸਾਚੀ ਸਾਖੀ। ਤੁਹਾਡੇ 'ਚੋਂ ਜਿਹੜਾ ਵੀ ਮਤਲਬ ਪੜ੍ਹਨ ਦਾ ਸ਼ੌਕੀਨ ਹੋਵੇ, ਉਹ ਬੁੱਕ ਪੜ੍ਹ ਸਕਦਾ। ਮਤਲਬ ਸਾਡੇ 'ਚ ਇੱਕ ਮਤਲਬ ਜਿਵੇਂ ਕਹਿੰਦੇ ਹੁੰਦੇ ਨਾ ਵੀ ਪ੍ਰਚਾਰ ਕੀਤਾ ਜਾਂਦਾ ਵੀ ਜੀ ਆਪਣੇ ਲਾਲਾ ਲਾਜਪਤ ਰਾਏ ਨੇ ਬਹੁਤ ਕੁਛ ਕੀਤਾ, ਮਹਾਤਮਾ ਗਾਂਧੀ ਨੇ ਆਜ਼ਾਦੀ ਚਰਖਾ ਚਲਾ ਕੇ ਆਜ਼ਾਦੀ ਲਈ, ਅਤੇ ਜਿਵੇਂ ਪੰਡਿਤ ਜਵਾਹਰ ਲਾਲ ਨਹਿਰੂ, ਚਾਚਾ ਨਹਿਰੂ, ਫਲਾਨਾ ਯੇ ਵੋ, ਮਤਲਬ ਬੜਾ ਕੁਛ ਪ੍ਰਚਾਰਿਆ ਜਾਂਦਾ, ਜਦ ਕਿ ਇਹਨਾਂ ਦੀ ਕੋਈ ਦੇਣ ਨਹੀਂ। ਨਾ ਇਹਨਾਂ ਨੇ ਆਜ਼ਾਦੀ ਲਈ, ਨਾ ਇਹਨਾਂ ਨੇ ਕੋਈ ਸੰਘਰਸ਼ ਕੀਤਾ, ਨਾ ਇਹਨਾਂ ਨੇ ਆਪਦਾ ਕੋਈ ਬੱਚਾ ਵਾਰਿਆ, ਨਾ ਇਹਨਾਂ ਦੀ ਕੋਈ ਆਪਦੀ ਸ਼ਹੀਦੀ ਆ, ਨਾ ਇਹਨਾਂ ਦੀ ਕੋਈ ਦੇਣ ਆ ਇੱਥੇ ਭਾਰਤ ਦੇ ਕਹਿੰਦੇ ਹੁੰਦੇ ਆ ਵੀ ਇਹਨੂੰ ਆਜ਼ਾਦ ਕਰਾਉਣ ਦੇ ਵਿੱਚ, ਇੱਥੋਂ ਦਾ ਇਤਿਹਾਸ ਲਿਖਣ ਦੇ ਵਿੱਚ। ਜਦੋਂ ਆਪਾਂ ਸਰਦਾਰ ਕਪੂਰ ਸਿੰਘ ਦੀ ਸਾਚੀ ਸਾਖੀ ਕਿਤਾਬ ਆ ਜਿਹੜੀ ਪੜ੍ਹਦੇ ਹਾਂ, ਉਸ ਦੇ ਵਿੱਚ ਇੱਕ ਥਾਂ 'ਤੇ ਉਹ ਲਿਖਦਾ, ਸਰਦਾਰ ਕਪੂਰ ਸਿੰਘ ਕਹਿੰਦਾ ਕਹਿੰਦਾ ਮੈਂ ਲਾਹੌਰ ਡੀ ਏ ਵੀ ਕਾਲਜ ਦੇ ਵਿੱਚ ਪੜ੍ਹਦਾ ਸੀ। ਇੱਕ ਦਿਨ ਅਚਾਨਕ ਜਿਹੜਾ ਲਾਲਾ ਲਾਜਪਤ ਰਾਏ ਉਹ ਸਾਨੂੰ ਕਹਿੰਦਾ ਕਿ ਸਾਈਮਨ ਕਮਿਸ਼ਨ ਆ ਜਿਹੜਾ ਉਹ ਭਾਰਤ ਆ ਰਿਹਾ, ਵੀ ਆਪਾਂ ਲਾਹੌਰ ਰੇਲਵੇ ਸਟੇਸ਼ਨ ਦੇ ਉੱਤੇ ਜਾ ਕੇ ਪ੍ਰੋਟੈਸਟ ਕਰਨਾ, ਨਾਅਰੇ ਲਾਉਣੇ ਆ, ਸਾਈਮਨ ਕਮਿਸ਼ਨ ਗੋ ਬੈਕ। ਜਦੋਂ ਉਹ ਕਹਿੰਦਾ ਕਹਿੰਦਾ ਵੀ ਸਾਨੂੰ ਪਤਾ ਨਹੀਂ ਸੀ, ਅਸੀਂ ਬੱਚੇ ਸੀ, ਅਸੀਂ ਆਖਿਆ ਵੀ ਠੀਕ ਆ ਚਲੋ, ਛੋਟੇ ਸੀ ਹੁਣ ਜਿਵੇਂ ਮੇਰੇ ਵਰਗੇ ਲਾ ਲਓ ਜਾਂ ਮੈਥੋਂ ਛੋਟਾ ਹੋਊਗਾ, ਵੀ ਉਹਨਾਂ ਨੂੰ ਆਏਂ ਸੀ ਵੀ ਹਾਂਜੀ ਠੀਕ ਆ ਜੀ, ਆਪਾਂ ਨਾਲ ਚੱਲਾਂਗੇ, ਆਪਾਂ ਉੱਥੇ ਇਸ ਚੀਜ਼ ਦਾ ਪ੍ਰਚਾਰ ਕਰਾਂਗੇ, ਨਾਅਰੇ ਲਾਵਾਂਗੇ। ਚਲੋ ਕਹਿੰਦੇ ਲਾਲਾ ਲਾਜਪਤ ਰਾਏ ਉਹਨਾਂ ਨੂੰ ਲੈ ਕੇ ਲਾਹੌਰ ਰੇਲਵੇ ਸਟੇਸ਼ਨ 'ਤੇ ਪਹੁੰਚਿਆ।
ਉੱਥੇ ਪਹੁੰਚ ਕੇ, ਜੂਨ ਦਾ ਮਹੀਨਾ ਸੀ, ਗਰਮੀ ਬਹੁਤ ਜ਼ਿਆਦਾ ਸੀ, ਲਾਲਾ ਲਾਜਪਤ ਰਾਏ ਦੇ ਉੱਤੇ ਛਤਰੀ ਲਈ ਹੋਈ ਸੀ। ਬੱਚੇ ਜਿਹੜੇ ਕਾਲਜ ਦੇ ਸੀ, ਡੀ ਏ ਵੀ ਕਾਲਜ ਦੇ ਲਾਹੌਰ ਦੇ, ਉਹ ਮਗਰ ਖੜ੍ਹੇ ਸੀਗੇ। ਜਦੋਂ ਉਹ ਕਹਿੰਦੇ ਵੀ ਪਤਾ ਲੱਗਿਆ ਵੀ ਸਾਈਮਨ ਕਮਿਸ਼ਨ ਆ ਜਿਹੜਾ ਉਹ ਆ ਗਿਆ, ਵੀ ਲਾਲਾ ਜੀ ਸਵੇਰ ਦੇ ਖੜ੍ਹੇ ਸੀ, ਗਰਮੀ ਨਾਲ ਬੁਰਾ ਹਾਲ ਸੀਗਾ, ਉਹਨਾਂ ਨੇ ਨਾਅਰੇ ਲਾਉਣੇ ਸ਼ੁਰੂ ਕਰਤੇ, ਸਾਈਮਨ ਕਮਿਸ਼ਨ ਗੋ ਬੈਕ। ਉਹਨੂੰ ਸੁਣ ਕੇ ਸਰਦਾਰ ਕਪੂਰ ਸਿੰਘ ਕਹਿੰਦਾ ਅਸੀਂ ਵੀ ਉਹਨਾਂ ਦੇ ਪਿੱਛੇ ਇਹ ਨਾਅਰੇ ਲਾਉਣੇ ਸ਼ੁਰੂ ਕਰਤੇ ਵੀ ਸਾਨੂੰ ਤਾਂ ਪਤਾ ਨਹੀਂ ਸੀ ਵੀ ਇਹ ਕਿਸ ਚੀਜ਼ ਦਾ ਨਾਅਰਾ ਅਤੇ ਕਿਉਂ ਲਾਇਆ ਜਾ ਰਿਹਾ। ਉਹ ਕਹਿੰਦੇ ਅਸੀਂ ਵੀ ਨਾਅਰਾ ਲਾਇਆ ਵੀ Simon Commission go back, Simon Commission Bharat ਛੱਡੋ, ਸਾਈਮਨ ਕਮਿਸ਼ਨ ਵਾਪਸ ਜਾਓ। ਕਹਿੰਦੇ ਸਾਈਮਨ ਕਮਿਸ਼ਨ ਆਇਆ, ਸਾਨੂੰ ਪਤਾ ਨਹੀਂ ਸੀ ਕਿਹੜਾ ਸਾਈਮਨ ਕਮਿਸ਼ਨ ਆ, ਕੌਣ ਆ ਉਹ। ਸਾਈਮਨ ਕਮਿਸ਼ਨ ਸਾਈਮਨ ਕਮਿਸ਼ਨ ਆਇਆ, ਉਹ ਚਲਾ ਗਿਆ ਅਤੇ ਉਹਦੇ ਮੂਹਰੇ ਪੁਲਿਸ ਵਾਲੇ ਹੋਣਗੇ ਘੋੜਿਆਂ 'ਤੇ, ਉਹਨਾਂ ਨੇ ਲਾਠੀ ਦੇ ਨਾਲ ਆ ਜਿਹੜੀ ਲਾਲਾ ਲਾਜਪਤ ਰਾਏ ਦੀ ਛਤਰੀ ਆ ਉਹ ਪਰੇ ਕਰਤੀ, ਜਦ ਕਿ ਕੋਈ ਲਾਠੀ ਨਹੀਂ ਮਾਰੀ, ਕੁਛ ਨਹੀਂ ਹੋਇਆ। ਅਤੇ ਉਹ ਚਲੋ ਸਾਈਮਨ ਕਮਿਸ਼ਨ ਚਲਾ ਗਿਆ। ਅਤੇ ਉੱਥੇ ਕੀ ਹੋਇਆ, ਉਹ ਕਹਿੰਦਾ ਵੀ ਧੁੱਪ ਦੇ ਕਾਰਨ ਲਾਲਾ ਲਾਜਪਤ ਰਾਏ ਨੂੰ ਦੌਰਾ ਪੈ ਗਿਆ, ਉਹ ਬੇਹੋਸ਼ ਹੋ ਕੇ ਡਿੱਗ ਪਿਆ। ਮਤਲਬ ਦੌਰਾ ਪਿਆ ਜਾਂ ਬੇਹੋਸ਼ ਹੋ ਗਿਆ, ਦੋਨਾਂ 'ਚੋਂ ਮਤਲਬ ਕੋਈ ਗੱਲ ਤਾਂ ਹੋਣੀ ਨਹੀਂ। ਉਹ ਕਹਿੰਦਾ ਵੀ ਬਸ ਬੇਹੋਸ਼ ਹੋਇਆ, ਮਤਲਬ ਕੋਈ ਲਾਠੀ ਨਹੀਂ ਵੱਜੀ। ਬੇਹੋਸ਼ ਹੋ ਕੇ ਡਿੱਗਣ ਤੋਂ ਬਾਅਦ ਉਹਨੂੰ ਚੱਕ ਕੇ ਮਤਲਬ ਜਿਹੜੇ ਕਹਿ ਲਓ ਵੀ ਆਪਣੇ ਭਾਰਤ ਦੇ ਮਤਲਬ ਗੰਦੀ ਰਾਜਨੀਤੀ ਦੇ ਸਿਆਸਤਦਾਨ ਕਹਿ ਲਓ, ਉਹ ਚੱਕ ਕੇ ਆਪਦੇ ਹਸਪਤਾਲ ਲੈ ਗਏ। ਉੱਥੇ ਡਾਕਟਰਾਂ ਨੇ ਉਹਦਾ ਜਦੋਂ ਚੈੱਕਅਪ ਕੀਤਾ, ਪਹਿਲੇ ਦਿਨ ਕੁਛ ਨਹੀਂ ਦੱਸਿਆ, ਦੂਜੇ ਦਿਨ ਕੁਛ ਨਹੀਂ ਦੱਸਿਆ, ਤੀਜੇ ਦਿਨ ਜਾ ਕੇ ਇਹ ਐਲਾਨ ਕਰ ਦਿੱਤਾ ਕਿ ਲਾਲਾ ਲਾਜਪਤ ਰਾਏ ਨੂੰ ਅੰਗਰੇਜ਼ਾਂ ਨੇ ਲਾਠੀਆਂ ਮਾਰੀਆਂ, ਉਹ ਵੀ ਛਾਤੀ 'ਤੇ। ਜਦੋਂ ਇਹ ਗੱਲ ਅੰਗਰੇਜ਼ਾਂ ਤੱਕ ਪਹੁੰਚਦੀ ਆ ਤਾਂ ਅੰਗਰੇਜ਼ੀ ਡਾਕਟਰ ਕੁਛ ਬੇਨਤੀ ਕਰਦੇ ਨੇ, ਉਹ ਕਹਿੰਦੇ ਵੀ ਸਾਨੂੰ ਤੁਸੀਂ ਇੱਕ ਵਾਰੀ ਇਲਾਜ ਕਰਨ ਦਿਓ ਵੀ ਅਸੀਂ ਠੀਕ ਕਰ ਦਾਂਗੇ। ਅਤੇ ਜਦ ਕਿ ਉਹਨਾਂ ਨੇ ਇਸ ਚੀਜ਼ ਤੋਂ ਇਨਕਾਰ ਕਰ ਦਿੱਤਾ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਇਲਾਜ ਨਹੀਂ ਕਰਨ ਦੇਣਾ, ਅਸੀਂ ਆਪ ਇਲਾਜ ਕਰਾਂਗੇ, ਸਾਨੂੰ ਤੁਹਾਡੇ 'ਤੇ ਭਰੋਸਾ ਨਹੀਂ। ਚਲੋ ਇਸ ਤੋਂ ਇੱਕ ਦੋ ਦਿਨ ਹੋਰ ਲੰਘਦੇ ਆ, ਲਾਲਾ ਜੀ ਤੁਹਾਨੂੰ ਪਤਾ ਹੀ ਆ ਹੁਣ, ਲਾਲਾ ਜੀ ਵਿਚਾਰੇ ਉੱਥੇ ਧੁੱਪ 'ਚ ਖੜ੍ਹੇ, ਗਰਮੀ ਨਾਲ ਤਾਂ ਬੇਹਾਲ ਸੀ, ਉਹਨਾਂ ਨੇ ਬੇਹੋਸ਼ ਹੋ ਕੇ ਤਾਂ ਡਿੱਗਣਾ ਹੀ ਸੀ। ਅਤੇ ਲਾਲਾ ਜੀ ਦੀ ਜਿਹੜੀ ਡੈਥ ਹੋ ਗਈ ਅਤੇ ਲਾਲਾ ਜੀ ਦੇ ਛਾਤੀ 'ਤੇ ਕਹਿੰਦੇ ਵੀ ਨੀਲੇ ਨਿਸ਼ਾਨ ਸਿਆਹੀ ਦੇ ਨਾਲ ਪਾ ਦਿੱਤੇ ਗਏ। ਉਹ ਨਿਸ਼ਾਨ ਪਾਏ ਗਏ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਪ੍ਰਚਾਰ ਕਰ ਦਿੱਤਾ ਗਿਆ ਕਿ ਅੰਗਰੇਜ਼ਾਂ ਨੇ ਲਾਲਾ ਲਾਜਪਤ ਰਾਏ ਦੀ ਛਾਤੀ 'ਤੇ ਡਾਂਗਾਂ ਮਾਰੀਆਂ, ਜਿਹਦੇ ਨਾਲ ਲਾਲਾ ਲਾਜਪਤ ਰਾਏ ਸ਼ਹੀਦੀ ਪਾ ਗਏ। ਇਹਦੇ ਵਿੱਚ ਸਰਦਾਰ ਕਪੂਰ ਸਿੰਘ ਕਹਿੰਦਾ ਕਹਿੰਦਾ ਵੀ ਮੇਰੇ ਅੱਖੀਂ ਦੇਖਣ ਦੀ ਗੱਲ ਆ, ਕੋਈ ਲਾਠੀ ਨਹੀਂ ਵੱਜੀ, ਕੁਛ ਨਹੀਂ ਹੋਇਆ, ਸਿਰਫ ਲਾਠੀ ਦੇ ਨਾਲ ਛਤਰੀ ਪਰੇ ਕੀਤੀ ਸੀ ਉਸ ਆਫੀਸਰ ਨੇ ਜਿਹੜਾ ਘੋੜੇ ਦੇ ਉੱਤੇ ਸੀਗਾ ਸਾਈਨ ਸਾਈਮਨ ਕਮਿਸ਼ਨ ਦੇ ਮੂਹਰੇ। ਇਸ ਚੀਜ਼ ਨੂੰ ਉਹਨਾਂ ਨੇ ਇਸ ਤਰ੍ਹਾਂ ਪ੍ਰਚਾਰਿਆ ਕਿ ਇੱਥੋਂ ਪਤਾ ਲੱਗਦਾ ਕਿ ਰਾਜਨੀਤੀ ਕਿੰਨੀ ਗੰਦੀ ਚੀਜ਼ ਆ, ਮਤਲਬ ਆਪਣੇ ਜਿਹੜਾ ਸ਼ੁਰੂ ਤੋਂ ਹੀ ਮੀਡੀਆ 'ਤੇ ਕਿੱਦਾਂ ਦਾ ਕੰਮ ਕਰਦਾ ਰਿਹਾ।
ਅਤੇ ਉਸ ਤੋਂ ਬਾਅਦ ਜਿਹੜੀ ਮਤਲਬ ਅਗਾਂਹ ਮਤਲਬ ਉਹਨਾਂ ਨੇ ਆਪਣੀ ਉਸ ਚੀਜ਼ ਨੂੰ ਪ੍ਰਚਾਰਿਆ, ਫੈਲਾਇਆ ਅਤੇ ਅੱਜ ਤੱਕ ਅਸੀਂ ਦੇਖਦੇ ਹਾਂ ਕਿ ਲਾਲਾ ਲਾਜਪਤ ਰਾਏ ਦੇ ਨਾਲ ਇਹੀ ਮਸ਼ਹੂਰ ਆ ਕਿ ਲਾਲਾ ਲਾਜਪਤ ਰਾਏ ਅੰਗਰੇਜ਼ਾਂ ਦੀਆਂ ਲਾਠੀਆਂ ਦੇ ਨਾਲ ਸ਼ਹੀਦ ਹੋ ਗਏ। ਲਾਲਾ ਲਾਜਪਤ ਰਾਏ ਦੀ ਛਾਤੀ ਦੇ ਵਿੱਚ ਅੰਗਰੇਜ਼ਾਂ ਦਾ ਇਹ ਲਾਇਆ ਕਿੱਲ ਉਹਨਾਂ ਦੀ ਭਾਰਤ ਦੀ ਆਜ਼ਾਦੀ ਦੇ ਮਤਲਬ ਭਾਰਤ ਦੀ ਆਜ਼ਾਦੀ ਦੇ ਲਈ ਠੁਕਿਆ ਆਖਰੀ ਕਿੱਲ ਸਾਬਤ ਹੋਊਗੀ, ਮਤਲਬ ਇੱਦਾਂ ਦਾ ਕੁਛ ਲਿਖਿਆ ਸੀ, ਪੜ੍ਹਦੇ ਹਾਂ। ਜਦ ਕਿ ਇਹ ਸਾਰਾ ਫੇਕ ਆ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ, ਇਹਨਾਂ ਦੀ ਕੋਈ ਵੀ ਦੇਣ ਨਹੀਂ ਹੈਗੀ। ਅਸੀਂ ਗੁਰਬਾਣੀ ਪੜ੍ਹਦੇ ਹਾਂ, ਜਦੋਂ ਇਸ ਭਾਰਤ ਦੇ ਵਿੱਚ ਗੁਲਾਮੀ ਦੀਆਂ ਜੰਜੀਰਾਂ ਪੂਰੀਆਂ ਫੈਲੀਆਂ ਹੋਈਆਂ ਸੀ, ਥਾਂ ਥਾਂ ਦੇ ਉੱਤੇ ਲੋਕ ਗੁਲਾਮ ਸੀ, ਅਸੀਂ ਗੁਲਾਮ ਸੀ, ਮਨ ਵੀ ਗੁਲਾਮ ਸੀ, ਮਤਲਬ ਮਾਨਸਿਕ ਵੀ ਗੁਲਾਮ ਸੀ, ਸਰੀਰਕ ਵੀ ਗੁਲਾਮ ਸੀ। ਉਦੋਂ ਗੁਰੂ ਨਾਨਕ ਦੇਵ ਜੀ ਉੱਠਦੇ ਨੇ, ਉਹ ਆਪਣੀ ਕਹਿੰਦੇ ਹੁੰਦੇ ਆ ਬਾਣੀ ਦੇ ਜ਼ਰੀਏ ਉਹ ਹੋਕਾ ਦਿੰਦੇ ਨੇ ਤਾਂ ਕਿ ਲੋਕਾਂ ਦੇ ਅੰਦਰ ਕੋਈ ਸਪਿਰਿਟ ਆਵੇ, ਲੋਕ ਅੰਦਰੋਂ ਥੋੜ੍ਹੇ ਜਾਗਣ, ਜਾਗ ਕੇ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਦੋਨੋਂ ਪੱਖ ਤੋਂ ਆਪਣਾ ਆਜ਼ਾਦ ਹੋਣ। ਹੁਣ ਗੱਲ ਇੱਥੇ ਆ ਜਾਂਦੀ ਆ ਕਿ ਇਸ ਆਜ਼ਾਦੀ ਦੇ ਇਸ ਆਜ਼ਾਦੀ ਨੂੰ ਮਤਲਬ ਕਿਹਨਾਂ ਦੇ ਗਲ ਪਾਇਆ ਗਿਆ, ਵੀ ਜਿਵੇਂ ਆਪਾਂ ਕਹਿੰਦੇ ਨੇ ਵੀ ਅਸੀਂ ਹੁਣ ਤਿੰਨ ਪੱਖ ਨੇ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਵੰਡ ਹੋ ਗਈ, ਵੰਡ ਹੋਣ ਤੋਂ ਬਾਅਦ ਇੱਕ ਪਾਕਿਸਤਾਨ ਬਣ ਗਿਆ। ਮਤਲਬ ਇਹ ਜਿਹੜਾ ਜਿੱਥੇ ਅਸੀਂ ਰਹਿੰਦੇ ਹਾਂ, ਇਸ ਦਾ ਨਾਮ ਇੰਡੀਆ, ਭਾਰਤ, ਮਤਲਬ ਭਾਰਤ ਆ ਜਿਹੜਾ, ਭਾਰਤ ਦੇ ਵਿੱਚ ਬਹੁ ਪੱਖੀ ਦੇਸ਼ ਹੈ, ਵੱਖ ਵੱਖ ਜਾਤਾਂ ਦੇ, ਧਰਮਾਂ ਦੇ ਲੋਕ ਆ ਜਿਹੜੇ ਰਹਿੰਦੇ ਨੇ, ਪਰ ਸਰਕਾਰਾਂ ਨੇ ਸਾਨੂੰ ਨਹੀਂ ਬਖਸ਼ਿਆ। ਹਜੇ ਵੀ ਇਸ ਥਾਂ ਦੇ ਉੱਤੇ ਮਤਲਬ ਉਹਨਾਂ ਦੀ ਇਹ ਸਾਜ਼ਿਸ਼ ਆ ਜਿਹੜੀ ਉਹ ਜਾਰੀ ਆ ਕਿ ਕਿਵੇਂ ਨਾ ਕਿਵੇਂ ਲੋਕਾਂ ਦੇ ਵਿੱਚ ਪਾੜ ਪਾਈ ਰੱਖੋ। ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹ ਚੀਜ਼ਾਂ ਕਰਕੇ ਉਹ ਹਜੇ ਵੀ ਜਿਹੜਾ ਸਾਨੂੰ ਉਹ ਨਹੀਂ ਜਿਉਣ ਦਿੰਦੇ, ਉਹਨਾਂ ਨੇ ਸਾਨੂੰ ਪਾੜ ਕੇ ਰੱਖਿਆ। ਸਾਰਿਆਂ ਨਾਲੋਂ ਪਹਿਲਾਂ ਸਾਨੂੰ ਲੋੜ ਆ ਕਿ ਮਾਨਸਿਕ ਤੌਰ 'ਤੇ ਮਜ਼ਬੂਤ ਹੋਣ ਦੀ। ਸਾਡੇ ਕੋਲ ਗਿਆਨ ਨਹੀਂ ਹੈ ਇਹਨਾਂ ਨੂੰ ਸਮਝਣ ਦੇ ਲਈ। ਸ ਜਿੰਨਾ ਟਾਈਮ ਸਾਨੂੰ ਗਿਆਨ ਨਹੀਂ ਆਉਂਦਾ, ਉਨਾ ਟਾਈਮ ਅਸੀਂ ਇਸ ਚੀਜ਼ਾਂ ਨੂੰ, ਇਸ ਸਿਆਸਤਦਾਨਾਂ ਨੂੰ ਸਮਝ ਨਹੀਂ ਸਕਦੇ। ਹੁਣ ਸਮਝਾਂਗੇ ਕਿੱਦਾਂ? ਸਮਝਾਂਗੇ ਅਸੀਂ ਉਦੋਂ ਜਦੋਂ ਅਸੀਂ ਆਪਣਾ ਬੈਕਗਰਾਊਂਡ, ਆਪਣਾ ਇਤਿਹਾਸ, ਬੁੱਕਸ ਪੜ੍ਹਾਂਗੇ, ਗਿਆਨ ਲਵਾਂਗੇ, ਗਿਆਨ ਸਾਨੂੰ ਆਊਗਾ ਤਦੇ ਪਤਾ ਲੱਗੂਗਾ ਵੀ ਇਹਨਾਂ ਨੇ ਕਿਵੇਂ ਸ਼ੁਰੂ ਤੋਂ ਕੋਝੀਆਂ ਸਾਜ਼ਿਸ਼ਾਂ ਕਰਕੇ ਸਾਨੂੰ, ਇਨਸਾਨੀਅਤ ਨੂੰ, ਇਨਸਾਨ ਨੂੰ ਮਾਰਿਆ, ਟੁੱਕਿਆ, ਵੱਢਿਆ। ਉਹ ਕਹਿੰਦੇ ਹੁੰਦੇ ਨਾ ਵੀ ਅੰਗਰੇਜ਼ਾਂ ਦੀ ਨੀਤੀ ਸੀ ਪਾੜੋ ਅਤੇ ਰਾਜ ਕਰੋ। ਅੰਗਰੇਜ਼ਾਂ ਦੀ ਤਾਂ ਸੀ ਜਾਂ ਨਹੀਂ ਸੀ ਸਾਨੂੰ ਪਤਾ ਨਹੀਂ, ਪਰ ਅੱਜ ਦੇ ਟਾਈਮ ਇਹ ਚੱਲੀ ਜਾਂਦੀ ਹੈ, ਪਾੜੋ ਅਤੇ ਰਾਜ ਕਰੋ। ਹੁਣ ਅੱਜ ਮੈਂ ਦੇਖ ਰਿਹਾ ਸੀਗਾ, ਅੱਜ ਕਈ ਜਿਹੜੇ ਲੀਡਰ ਸੀ ਵੱਡੇ ਵੱਡੇ, ਉਹ ਝੰਡੇ ਲਹਿਰਾਉਣ ਜਾ ਰਹੇ, ਕਿੱਧਰ ਨੂੰ ਚਾਰ ਗੱਡੀਆਂ, ਕਿੱਧਰ ਨੂੰ ਚਾਰ ਗੱਡੀਆਂ। ਝੰਡੇ ਲਹਿਰਾਉਣ ਦਾ ਕੀ ਮਤਲਬ, ਮੈਨੂੰ ਸਮਝ ਨਹੀਂ ਆਉਂਦੀ। ਕਿਹੜੀ ਆਜ਼ਾਦੀ ਦੇ ਝੰਡੇ ਲਹਿਰਾਉਂਦੇ ਫਿਰਦੇ ਹਾਂ ਅਸੀਂ? ਸਾਡੀ ਪ੍ਰਜਾ, ਇੱਥੋਂ ਦੇ ਲੋਕ ਉਹ ਸੁਖੀ ਨੇ? ਨਹੀਂ।
ਆਹ ਲੈਂਡ ਪੂਲਿੰਗ ਕਰਕੇ ਇਹਨਾਂ ਨੇ ਪੰਜਾਬ ਦੀਆਂ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ? ਇਹੋ ਜਿਹੀਆਂ ਸਾਜ਼ਿਸ਼ਾਂ ਜਿੰਨਾ ਟਾਈਮ ਕਰਦੇ ਰਹਿਣਗੇ, ਆਜ਼ਾਦੀ ਕਿਸ ਗੱਲ ਦੀ ਆਜ਼ਾਦੀ ਦਾ ਹੀ ਆਨੰਦ ਮਾਣੀਏ? ਸਾਨੂੰ ਆਜ਼ਾਦੀ ਪਹਿਲਾਂ ਮਿਲੂਗੀ, ਅਸੀਂ ਉਸ ਆਜ਼ਾਦੀ ਦਾ ਫਿਰ ਨਿੱਘ ਮਾਣਾਂਗੇ। ਅਸੀਂ ਸਰੀਰਕ ਅਤੇ ਮਾਨਸਿਕ ਤੌਰ 'ਤੇ ਜਦੋਂ ਆਜ਼ਾਦ ਹੋਵਾਂਗੇ, ਉਸ ਚੀਜ਼ ਦਾ ਸਾਨੂੰ ਅਹਿਸਾਸ ਹੋਊਗਾ, ਅਸੀਂ ਫਿਰ ਕਿਸੇ ਆਜ਼ਾਦੀ ਦਾ ਆਨੰਦ ਮਾਣ ਸਕਦੇ ਹਾਂ। ਨਹੀਂ ਤਾਂ ਅਸੀਂ ਗੁਲਾਮ ਸੀ, ਗੁਲਾਮ ਹਾਂ ਅਤੇ ਗੁਲਾਮ ਹੀ ਰਹਾਂਗੇ। ਆਜ਼ਾਦ ਕੌਣ ਹੋਏ? ਆਜ਼ਾਦ ਹੋਏ ਉਦਯੋਗਪਤੀ, ਜਿਹੜੇ ਪੂੰਜੀਪਤੀ ਨੇ। ਸਿਰਫ ਪੈਸੇ ਵਾਲਿਆਂ ਨੇ ਆਜ਼ਾਦੀ ਖਰੀਦੀ, ਉਸ ਚੀਜ਼ ਦਾ ਅੱਜ ਤੱਕ ਆਨੰਦ ਮਾਣ ਰਹੇ। ਜੇ ਅਸੀਂ ਕਹਿ ਲਈਏ ਵੀ ਨਹੀਂ ਜੀ, ਧੱਕਾ ਇੱਥੇ ਸਿਰਫ ਜਾਂ ਸਿੱਖਾਂ ਨਾਲ ਹੀ ਹੁੰਦਾ, ਨਹੀਂ। ਪੰਜਾਬ ਦੇ ਵਿੱਚ ਰਹਿਣ ਵਾਲਾ ਮੁਸਲਮਾਨ, ਹਿੰਦੂ, ਸਿੱਖ ਹੋਵੇ, ਚਾਹੇ ਉਹ ਈਸਾਈ ਹੋਵੇ, ਸਾਰੇ ਪੰਜਾਬੀ ਨੇ। ਜਦੋਂ ਪੰਜਾਬ ਦੇ ਨਾਲ ਕੋਈ ਧੱਕਾ ਹੁੰਦਾ, ਉਹ ਸਾਰਿਆਂ ਨਾਲ ਹੁੰਦਾ। ਹਿੰਦੂਆਂ ਨਾਲ ਵੀ ਉਨਾ ਹੁੰਦਾ, ਸਿੱਖਾਂ ਨਾਲ ਵੀ ਉਨਾ ਹੁੰਦਾ, ਮੁਸਲਮਾਨਾਂ ਨਾਲ ਵੀ ਉਨਾ ਹੁੰਦਾ, ਈਸਾਈਆਂ ਨਾਲ ਵੀ ਉਨਾ ਹੁੰਦਾ। ਦੋ ਵਕਤ ਦੀ ਰੋਟੀ ਕਮਾਉਣ ਦੇ ਲਈ ਸਾਰਿਆਂ ਨੂੰ ਉਨਾ ਹੀ ਸਟਰਗਲ ਕਰਨਾ ਪੈਂਦਾ। ਉਹ ਕਹਿੰਦੇ ਹੁੰਦੇ ਨਾ ਵੀ ਜਦੋਂ ਸਰਕਾਰ ਨੇ ਕੋਈ ਟੈਕਸ ਥੋਪਣਾ, ਉਹਨਾਂ ਨੇ ਤਾਂ ਸਾਰਿਆਂ ਦੇ ਲਈ ਬਰਾਬਰ ਦਾ ਠੋਕ ਦੇਣਾ। ਇਹ ਹੁਕਮਰਾਨ ਸ਼ੁਰੂ ਤੋਂ ਹੀ ਜਿਹੜੇ ਸਾਡੇ ਉੱਤੇ ਜ਼ੁਲਮ ਕਰਦੇ ਆਏ ਨੇ ਅਤੇ ਇਹਨਾਂ ਨੇ ਇੱਦਾਂ ਹੀ ਜ਼ੁਲਮ ਕਰਦੇ ਰਹਿਣਾ ਜਿੰਨਾ ਟਾਈਮ ਅਸੀਂ ਗਿਆਨਵਾਨ ਨਹੀਂ ਹੁੰਦੇ। ਅਤੇ ਸਾਨੂੰ ਜ਼ਰੂਰੀ ਆ, ਇਹ ਬਹੁਤ ਜ਼ਿਆਦਾ ਜ਼ਰੂਰਤ ਆ ਕਿ ਸਾਨੂੰ ਪਹਿਲਾਂ ਮਾਨਸਿਕ ਤੌਰ 'ਤੇ ਆਜ਼ਾਦ ਹੋਣਾ ਚਾਹੀਦਾ। ਮਾਨਸਿਕ ਤੌਰ 'ਤੇ ਆਜ਼ਾਦ ਹੋਣ ਦੇ ਲਈ ਸਿੱਖਾਂ ਕੋਲ ਤਾਂ ਕਹਿੰਦੇ ਹੁੰਦੇ ਵੀ ਬਹੁਤ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ, ਸਾਰਿਆਂ ਨੂੰ ਪੜ੍ਹਨਾ ਚਾਹੀਦਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਪਦੇਸ਼, ਅਸੀਂ ਕਹਿੰਦੇ ਨਾ ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਸਭ ਦੇ ਲਈ ਉਪਦੇਸ਼ ਸਾਂਝਾ ਹੈ। ਇਹ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਇਕੱਲੇ ਸਿੱਖਾਂ ਦੇ ਗੁਰੂ ਨੇ, ਨਹੀਂ, ਉਹ ਸਾਂਝੀ ਮਾਨਵਤਾ ਦੇ ਗੁਰੂ ਨੇ। ਉਹ ਹਰ ਇੱਕ ਇਨਸਾਨ ਦੀ ਗੱਲ ਕਰਦੇ ਨੇ, ਇਨਸਾਨੀਅਤ ਦੀ ਗੱਲ ਕਰਦੇ। ਇਹਨੂੰ ਹਿੰਦੂ ਪੜ੍ਹਨ, ਚਾਹੇ ਮੁਸਲਮਾਨ ਪੜ੍ਹਨ, ਚਾਹੇ ਈਸਾਈ ਪੜ੍ਹਨ, ਚਾਹੇ ਸਿੱਖ ਪੜ੍ਹੇ, ਕੋਈ ਵੀ ਪੜ੍ਹੇ, ਉਹ ਮਤਲਬ ਉਹ ਇਹ ਚੀਜ਼ਾਂ 'ਚ ਪੈਂਦੇ ਹੀ ਨਹੀਂ ਗੇ ਵੀ ਤੂੰ ਹਿੰਦੂ ਆ ਜਾਂ ਤੂੰ ਮੁਸਲਮਾਨ ਆ, ਤੂੰ ਸਿੱਖ ਆ ਜਾਂ ਤੂੰ ਈਸਾਈ ਆ, ਨਹੀਂ। ਜੋ ਗੁਰੂ ਗ੍ਰੰਥ ਸਾਹਿਬ ਪੜ੍ਹਦਾ, ਜੋ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਕੋਲ ਰੱਖਦਾ, ਪੜ੍ਹਦਾ, ਉਸ ਤੋਂ ਗਿਆਨ ਲੈਂਦਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਹੁੰਦੇ ਆ ਵੀ ਉਸ ਦੇ ਤਨ ਮਨ ਵਿੱਚ ਵਸ ਜਾਂਦੇ, ਉਹ ਗਿਆਨ ਉਹਨਾਂ ਦੇ ਤਨ ਮਨ ਦੇ ਵਿੱਚ ਘੋਲ ਦਿੰਦੇ ਨੇ। ਗੁਰਬਾਣੀ ਸਾਨੂੰ ਕਹਿੰਦੀ ਹੈ, ਮਨ ਜੀਤੈ ਜੱਗ ਜੀਤ। ਇੱਥੋਂ ਆਜ਼ਾਦ ਹੋਣ ਦੇ ਲਈ ਜਦੋਂ ਸਾਡੇ ਅੰਦਰ ਗਿਆਨ ਜਾਊਗਾ, ਜਿਹੜੀਆਂ ਜੰਜੀਰਾਂ ਦੇ ਵਿੱਚ ਮਨ ਜਕੜਿਆ ਹੋਇਆ, ਈਰਖਾ, ਦਵੈਸ਼, ਗੁੱਸਾ, ਮਤਲਬ ਤਰ੍ਹਾਂ ਤਰ੍ਹਾਂ ਦੇ ਅਸੀਂ ਮਨ ਤੋਂ ਇੱਕ ਦੂਜੇ ਦੇ ਨਾਲ ਜਿਹੜੀ ਨਫ਼ਰਤ ਕਰਦੇ ਹਾਂ, ਉਹ ਜਦੋਂ ਨਿਕਲ ਜਾਊਗੀ, ਫਿਰ ਸਾਨੂੰ ਪਤਾ ਇਸ ਚੀਜ਼ ਦਾ ਅਹਿਸਾਸ ਹੋ ਜਾਊਗਾ ਕਿ ਸਾਨੂੰ ਪਾੜਿਆ ਹੋਇਆ। ਅਸੀਂ ਸਾਰੇ ਇਨਸਾਨ ਆ, ਸਾਡੇ 'ਚ ਇਨਸਾਨੀਅਤ ਵੱਸਦੀ ਆ। ਜਦੋਂ ਕਿਸੇ ਗਰੀਬ ਨਾਲ ਧੱਕਾ ਹੋਊਗਾ, ਅਸੀਂ ਉਸ ਦਾ ਸਾਥ ਦੇਵਾਂਗੇ। ਹਰ ਇੱਕ ਜਗ੍ਹਾ 'ਤੇ ਅਸੀਂ ਇੱਕ ਦੂਜੇ ਲਈ ਖੜ੍ਹਾਂਗੇ। ਤਦੇ ਹੀ ਕਹਿੰਦੇ ਹੁੰਦੇ ਆ ਵੀ ਉਸ ਥਾਂ 'ਤੇ ਜਾ ਕੇ ਇਹ ਗੱਲ ਢੁੱਕਦੀ ਆ ਕਿ ਪੰਜਾਬ ਵੱਸਦਾ ਗੁਰਾਂ ਦੇ ਨਾਂ 'ਤੇ। ਗੁਰਾਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਸੀ ਕਿ ਤੁਸੀਂ ਇਨਸਾਨ ਹੋ, ਤੁਹਾਡੇ ਅੰਦਰ ਇਨਸਾਨੀਅਤ ਹੋਣੀ ਬਹੁਤ ਜ਼ਰੂਰੀ ਆ, ਤਦੇ ਹੀ ਤੁਸੀਂ ਆਪਣੀ, ਦੂਜਿਆਂ ਦੀ ਅਤੇ ਇਨਸਾਨੀਅਤ ਦੀ ਰੱਖਿਆ ਜਿਹੜੀ ਆ ਉਹ ਕਰ ਸਕਦੇ। ਇਹ ਬਹੁਤ ਜ਼ਰੂਰੀ ਆ। ਬਾਕੀ ਇਹ ਜਿਹੜੀਆਂ ਗੱਲਾਂ ਨੇ ਵੀ ਅੱਜ ਦੇ ਦਿਨ ਸਾਨੂੰ ਆਜ਼ਾਦੀ ਮਿਲੀ ਸੀ, ਆਜ਼ਾਦੀ ਪਹਿਲੀ ਗੱਲ ਅਸੀਂ ਆਜ਼ਾਦ ਕਦੇ ਹੋ ਨਹੀਂ ਸਕਦੇ, ਠੀਕ ਆ ਜੀ। ਅਤੇ ਜੇ ਅਸੀਂ ਮਾਨਸਿਕ ਤੌਰ 'ਤੇ ਆਜ਼ਾਦੀ ਗ੍ਰਹਿਣ ਕਰ ਲਾਂਗੇ ਤਾਂ ਸਾਨੂੰ ਗੁਲਾਮ ਕੋਈ ਕਰ ਨਹੀਂ ਸਕਦਾ। ਤੁਹਾਨੂੰ ਭਾਵੇਂ ਕੋਈ ਕਮਰੇ 'ਚ ਬੰਦ ਕਰ ਲਵੇ, ਤੁਸੀਂ ਬਸ ਮਾਨਸਿਕ ਤੌਰ 'ਤੇ ਗੁਲਾਮ ਗੁਲਾਮ ਨਹੀਂ ਹੋਣੇ ਚਾਹੀਦੇ। ਤੁਹਾਨੂੰ ਗਿਆਨ ਪੂਰਾ ਹੋਣਾ ਚਾਹੀਦਾ। ਤੁਹਾਡਾ ਜਿਹੜਾ ਮਾਇੰਡ ਆ ਨਾ, ਮਾਇੰਡ ਦੇ ਅੰਦਰ ਫਰੀਡਮ ਪੂਰੀ ਚਾਹੀਦੀ ਹੈ। ਫਿਰ ਤੁਹਾਨੂੰ ਚਾਰ ਦੀਵਾਰੀ ਵੀ ਰੋਕ ਨਹੀਂ ਸਕਦੀ। ਜੇ ਤੁਹਾਡੇ ਮਨ ਦੇ ਅੰਦਰ ਗਿਆਨ ਨਹੀਂ ਹੈਗਾ, ਫਿਰ ਭਾਵੇਂ ਤੁਸੀਂ ਖੁੱਲ੍ਹੇ ਮੈਦਾਨ ਦੇ ਵਿੱਚ ਹੋ, ਤੁਸੀਂ ਉੱਥੇ ਵੀ ਗੁਲਾਮ ਹੀ ਫੀਲ ਕਰੋਗੇ। ਬਾਕੀ ਇਹ ਜਿਹੜੀਆਂ ਗੰਦੀਆਂ ਰਾਜਨੀਤੀਆਂ ਅਤੇ ਜਿਹੜੇ ਗੰਦੇ ਸਿਆਸਤਦਾਨ ਆ, ਇੱਥੇ ਤਾਂ ਜਿਹੜਾ ਮਰਜ਼ੀ ਆ ਜੇ, ਕਹਿੰਦੇ ਤਾਂ ਚਾਹੇ ਅਕਾਲੀ, ਚਾਹੇ ਕਾਂਗਰਸੀ ਅਤੇ ਚਾਹੇ ਹੁਣ ਆਮ ਆਦਮੀ ਵਾਲੇ ਆ, ਅਤੇ ਪਾਰਟੀਆਂ ਚੇਂਜ ਹੋਣ ਨਾਲ ਕੁਛ ਨਹੀਂ ਹੁੰਦਾ। ਬੇਈਮਾਨ ਨੇ ਬੇਈਮਾਨ ਹੀ ਰਹਿਣਾ ਅਤੇ ਇਮਾਨਦਾਰ ਨੇ ਇਮਾਨਦਾਰ ਹੀ ਰਹਿਣਾ। ਲੀਡਰ ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਅਕਾਲੀਆਂ ਦਾ ਅਤੇ ਭਾਵੇਂ ਆਮ ਆਦਮੀ ਪਾਰਟੀ ਦਾ, ਜਿਹਨੇ ਇਮਾਨਦਾਰੀ ਦੇ ਨਾਲ ਕੰਮ ਕਰਨਾ ਉਹਨੇ ਕਿਸੇ ਵੀ ਪਾਰਟੀ 'ਚ ਹੋ ਕੇ ਕਰ ਲੈਣਾ, ਅਤੇ ਜੇ ਜਿਹਨੇ ਪੈਸੇ ਖਾਣੇ ਆ ਉਹ ਕਿਸੇ ਵੀ ਪਾਰਟੀ 'ਚ ਹੋਵੇ, ਉਹਨੇ ਉੱਥੇ ਵੀ ਖਾਈ ਜਾਣੇ ਆ। ਠੀਕ ਆ ਜੀ। ਇਹ ਹੁਣ ਕਹਿੰਦੇ ਹੁੰਦੇ ਵੀ ਜੇ ਚਿੱਟੇ ਵਾਲਿਆਂ ਦੇ ਚਾਰ ਘਰ ਢਾਹ ਲਏ ਇਹਨਾਂ ਨੇ, ਇੰਨੇ ਨਾਲ ਚਿੱਟਾ ਪੰਜਾਬ 'ਚੋਂ ਨਿਕਲ ਨਹੀਂ ਗਿਆ, ਇਹ ਤਾਂ ਆਪਾਂ ਨੂੰ ਵੀ ਪਤਾ। ਇਹਨਾਂ ਨੂੰ ਗਰਾਊਂਡ ਲੈਵਲ 'ਤੇ ਪ੍ਰੋਪਰ ਕੰਮ ਨਾ ਸਰਕਾਰਾਂ ਨੇ ਕਰਨਾ, ਨਾ ਇਹਨਾਂ ਨੂੰ ਕਰਨਾ ਆਉਂਦਾ, ਨਾ ਇਹ ਕਦੇ ਕਰਨਗੀਆਂ, ਕੋਈ ਵੀ ਸਰਕਾਰ ਹੋਵੇ। ਅਕਾਲੀਆਂ ਨੇ ਪਹਿਲਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਹਨਾਂ ਨੇ ਬਥੇਰਾ ਪੰਜਾਬ ਨੂੰ ਕੁੱਟਿਆ, ਵੱਢਿਆ, ਗੋਲੀਆਂ ਚਲਾਈਆਂ, ਬਥੇਰਾ ਕੁਛ ਹੋਇਆ। ਮਤਲਬ ਕਹਿਣ ਦਾ ਮਤਲਬ ਇਹੀ ਆ ਮੇਰਾ ਵੀ ਕੋਈ ਵੀ ਸਰਕਾਰ ਜਦੋਂ ਆਉਂਦੀ ਆ, ਉਹਦਾ ਕੰਮ ਇਹੀ ਹੁੰਦਾ ਕਿ ਇਹਨਾਂ ਨੂੰ ਮਾਨਸਿਕ ਤੌਰ 'ਤੇ ਆਜ਼ਾਦ ਨਹੀਂ ਹੋਣ ਦੇਣਾ। ਅੱਜ ਤੱਕ ਆਪਾਂ ਇਹਨਾਂ ਨੂੰ ਗੁਲਾਮ ਰੱਖਿਆ ਅਤੇ ਇਹ ਇਸੇ ਤਰ੍ਹਾਂ ਲਓ ਲੋਭ ਲਾਲਚ ਦੇ ਵਿੱਚ ਹੀ ਫਸੇ ਰਹਿਣ। ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਇਸ ਲੋਭ ਲਾਲਚ ਦੇ ਵਿੱਚੋਂ ਨਿਕਲਣਾ, ਇਸ ਲੋਭ ਲਾਲਚ ਦੇ ਵਿੱਚ ਨਹੀਂ ਪੈਣਾ। ਕੋਸ਼ਿਸ਼ ਕਰੋ ਗਿਆਨ ਲੈਣ ਦੀ, ਇੱਕ ਦੂਜੇ ਨਾਲ ਲੜਨਾ, ਹਥਿਆਰ ਚੱਕਣਾ ਜਾਂ ਗੋਲੀਆਂ ਚਲਾਉਣਾ, ਇਹਦੇ ਵਿੱਚ ਕੁਛ ਨਹੀਂ ਹੈਗਾ। ਕਿਤਾਬਾਂ ਸਭ ਤੋਂ ਵੱਡਾ ਹਥਿਆਰ ਆ, ਗਿਆਨ ਸਭ ਤੋਂ ਵੱਡਾ ਹਥਿਆਰ ਆ, ਜਿਹੜਾ ਤੁਹਾਨੂੰ ਕਦੇ ਵੀ ਗੁਲਾਮ ਨਹੀਂ ਹੋਣ ਦਿੰਦਾ। ਇਹ ਤੁਹਾਨੂੰ ਆਜ਼ਾਦੀ ਦੀਆਂ ਜੰਜੀਰਾਂ ਦੇ ਵਿੱਚ ਬੰਨ੍ਹ ਕੇ ਰੱਖਦਾ ਅਤੇ ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਉਹ ਲਾਹ ਦਿੰਦਾ। ਸੋ ਆਪਾਂ ਕੋਸ਼ਿਸ਼ ਕਰੀਏ ਕਿ ਅੱਖਾਂ ਖੋਲ੍ਹ ਕੇ ਰੱਖੀਏ, ਪਾਰਟੀਆਂ ਪਿੱਛੇ ਨਾ ਭੱਜੀਏ, ਸਿਆਸਤਦਾਨਾਂ ਪਿੱਛੇ ਨਾ ਲੜੀਏ, ਇਹੋ ਜਿਹੀਆਂ ਖੋਖਲੀਆਂ ਗੱਲਾਂ ਜਿਹੜੀਆਂ ਸਾਨੂੰ ਪਾੜ ਕੇ ਰੱਖਣ, ਉਹੋ ਜਿਹੀਆਂ ਖੋਖਲੀਆਂ ਗੱਲਾਂ ਪਿੱਛੇ ਨਾ ਜਾਈਏ। ਸੋ ਮੇਰੇ ਵੀਰ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਸੀ, ਕੋਈ ਵੱਧ ਘੱਟ ਗਈ ਗੱਲ ਕਈ ਕੀਤੀ ਗਈ ਹੋਵੇ ਤਾਂ ਤੁਸੀਂ ਕਹਿੰਦੇ ਹੁੰਦੇ ਵੀ ਵਿੱਚ ਵੱਡੇ ਵੀ ਹੋਣਗੇ, ਵਿੱਚ ਕਈ ਛੋਟੇ ਵੀ ਦੇਖਦੇ ਹੋਣਗੇ, ਤਾਂ ਮਾਫ ਕਰਨਾ ਅਤੇ ਆਪਣਾ ਇਹ ਚੈਨਲ ਆ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਆਪਾਂ ਕੋਈ ਨਾ ਕੋਈ ਹਰੇਕ ਵਾਰੀ ਨਵੇਂ ਟੋਪਿਕ 'ਤੇ ਗੱਲ ਕਰਨ ਦੀ, ਕਿਉਂਕਿ ਹਜੇ ਮੈਂ ਵੀ ਮੈਂ ਕੋਈ ਬਾਹਲਾ ਵੱਡਾ ਬੁਲਾਰਾ ਤਾਂ ਹੈ ਨਹੀਂ ਗਾ। ਮੈਂ ਕੋਸ਼ਿਸ਼ ਕਰਦਾ ਕਿ ਆਪਾਂ ਜਿਹੜੀ ਗੱਲ ਕੋਈ ਨਹੀਂ ਕਰਦਾ, ਆਪਾਂ ਉੱਦਾਂ ਦੀ ਗੱਲ ਨੂੰ ਵਿਚਾਰੀਏ, ਸਾਹਮਣੇ ਰੱਖੀਏ, ਇੱਕ ਦੂਜੇ ਦੇ ਨਾਲ ਸਾਂਝਾ ਕਰੀਏ। ਸੋ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਹੋਈਆਂ ਭੁੱਲਾਂ ਦੀ ਮਾਫੀ। ਸਾਰੇ ਖੁਸ਼ ਰਹੋ, ਗ- ਗੁਰਬਾਣੀ ਪੜ੍ਹਿਆ ਕਰੋ, ਕਿਤਾਬਾਂ ਪੜ੍ਹਿਆ ਕਰੋ, ਮਾਨਸਿਕ ਤੌਰ 'ਤੇ ਆਜ਼ਾਦ ਹੋਵੋ। ਸਤਿ ਸ਼੍ਰੀ ਅਕਾਲ।